ਸਤਿ ਸ਼੍ਰੀ ਅਕਾਲ ਜੀ ਦੋਸਤੋ। ਅਸੀਂ ਤੁਹਾਡੇ ਵਾਸਤੇ ਹਰ ਵਾਰ ਕੋਈ ਨਾ ਕੋਈ ਨਵੀਂ ਸੂਚਨਾ ਲੈ ਕੇ ਆਉਂਦੇ ਹਾਂ ਤੇ ਉਹ ਸੂਚਨਾ ਜ਼ਿਆਦਾਤਰ ਜਿਹੜੇ ਸਾਡੇ ਬੇਰੁਜ਼ਗਾਰ ਨੌਜਵਾਨ ਹੈਗੇ ਨੇ, ਉਹਨਾਂ ਨਾਲ ਜੁੜੀ ਹੁੰਦੀ ਹੈ ਜਾਂ ਹੋਰ ਸਰਕਾਰੀ ਸਕੀਮਾਂ ਦੇ ਨਾਲ ਜੁੜੀ ਹੁੰਦੀ ਹੈ। ਸੋ ਅੱਜ ਜਿਹੜੀ ਇਹ ਸੂਚਨਾ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ, ਇਹ ਜਿਹੜੇ ਖੇਡਾਂ ਨਾਲ ਜੁੜੇ ਹੋਏ ਸਾਡੇ ਨੌਜਵਾਨ ਮੁੰਡੇ ਕੁੜੀਆਂ ਹੈਗੇ ਨੇ, ਉਹਨਾਂ ਵਾਸਤੇ ਹੈਗੀ ਆ, ਜਿਨ੍ਹਾਂ ਦੀ ਪਿਛਲੇ ਸਮੇਂ ਦੌਰਾਨ ਬਹੁਤ ਵਧੀਆ ਖੇਡਾਂ ਦੇ ਵਿੱਚ ਪ੍ਰਦਰਸ਼ਨ ਰਿਹਾ। ਪੰਜਾਬ ਦੇ ਖੇਡ ਵਿਭਾਗ ਵੱਲੋਂ ਉਹਨਾਂ ਤੋਂ ਜਿਹੜੀ ਕੋਚ ਦੀਆਂ ਅਸਾਮੀਆਂ ਹੁੰਦੀਆਂ ਨੇ ਤੇ ਡਿਪਟੀ ਡਾਇਰੈਕਟਰ ਦੀਆਂ ਅਸਾਮੀਆਂ ਵਾਸਤੇ ਅਰਜ਼ੀਆਂ ਦੀ ਮੰਗ ਕੀਤੀ ਗਈ ਹੈ। ਇਹ ਪੋਸਟਾਂ ਕਾਫੀ ਹੈਗੀਆਂ ਨੇ, ਤਕਰੀਬਨ 336 ਕੋਚਾਂ ਦੀਆਂ ਤੇ ਡਿਪਟੀ ਡਾਇਰੈਕਟਰ ਦੀਆਂ ਪੋਸਟਾਂ ਹੈਗੀਆਂ ਨੇ। ਤੁਹਾਡੇ ਨਾਲ ਡਿਟੇਲ ਸ਼ੇਅਰ ਕਰਦੇ ਆ ਤੇ ਜਿਹੜੇ ਵੀ ਨੌਜਵਾਨ ਮੁੰਡੇ ਕੁੜੀਆਂ ਜਿਨ੍ਹਾਂ ਦਾ ਖੇਡਾਂ ਦੇ ਵਿੱਚ ਬਹੁਤ ਵਧੀਆ ਪ੍ਰਦਰਸ਼ਨ ਰਿਹਾ, ਆਊਟਸਟੈਂਡਿੰਗ ਪਰਫਾਰਮੈਂਸ ਰਹੀ ਆ, ਉਹ ਇਹਨਾਂ ਕੋਚਾਂ ਦੀਆਂ ਅਸਾਮੀਆਂ ਵਾਸਤੇ ਅਪਲਾਈ ਕਰ ਸਕਦੇ ਨੇ। ਸੋ ਜਿਹੜੀਆਂ ਪੋਸਟਾਂ ਹੈਗੀਆਂ ਨੇ, ਉਹਦੇ ਵਿੱਚ ਡਿਪਟੀ ਡਾਇਰੈਕਟਰ ਦੀਆਂ ਗਰੁੱਪ ਏ ਦੀਆਂ ਪੋਸਟਾਂ ਨੇ, ਉਹ 20 ਹੈਗੀਆਂ ਨੇ। ਜਿਹੜੇ ਕੋਚ ਗਰੁੱਪ ਬੀ ਹੈ, ਉਹਨਾਂ ਦੀਆਂ 65 ਅਸਾਮੀਆਂ ਹੈਗੀਆਂ ਨੇ ਤੇ ਜੂਨੀਅਰ ਕੋਚ ਗਰੁੱਪ ਸੀ ਵਰਗ ਦੇ ਵਿੱਚ ਉਹਨਾਂ ਦੀਆਂ 251 ਪੋਸਟਾਂ ਹੈਗੀਆਂ ਨੇ। ਸੋ ਜਿਹੜੇ ਵੀ ਐਲੀਜੀਬਲ ਬੱਚੇ ਹੈਗੇ ਨੇ, ਇਹਨਾਂ ਨੂੰ ਇਹਨਾਂ ਕੋਚਸ ਦੀਆਂ ਜਿਹੜੀਆਂ ਅਸਾਮੀਆਂ ਨੇ, ਉਹਨਾਂ ਵਾਸਤੇ ਜ਼ਰੂਰ ਅਪਲਾਈ ਕਰਨਾ ਚਾਹੀਦਾ। ਸੋ ਤੁਸੀਂ ਅਪਲਾਈ ਕਿੱਥੇ ਕਰਨਾ ਹੈਗਾ? ਪਹਿਲੀ ਤਾਂ ਗੱਲ ਹੈ, ਜਿਹੜੀ ਤੁਸੀਂ ਆਪਣੀ ਇਹ ਰਿਟਨ ਐਪਲੀਕੇਸ਼ਨ ਹੈ, ਇਹ ਭੇਜਣੀ ਹੈ, ਉਹ ਐਡਰੈਸ ਨੋਟ ਕਰ ਲਓ: ਡਾਇਰੈਕਟਰ ਸਪੋਰਟਸ ਪੰਜਾਬ, ਪੰਜਾਬ ਯੁਵਾ ਭਵਨ, ਸੈਕਟਰ 42A, Chandigarh. ਇੱਥੇ ਤੁਸੀਂ ਰਿਟਨ ਐਪਲੀਕੇਸ਼ਨ ਆਪਣੀ ਭੇਜਣੀ ਹੈਗੀ ਆ ਪਰਫਾਰਮਾ ਭਰ ਕੇ ਤੇ ਜਦੋਂ ਇਹ 31, ਸੌਰੀ, 30 ਦਸੰਬਰ 2024 ਤੱਕ ਸ਼ਾਮ ਨੂੰ 5 ਵਜੇ ਤੱਕ ਜਿਹੜੇ ਦਫ਼ਤਰ ਦਾ ਤੁਹਾਨੂੰ ਐਡਰੈਸ ਦੱਸਿਆ, ਉੱਥੇ ਪਹੁੰਚ ਜਾਣੀ ਚਾਹੀਦੀ ਹੈ। ਸੋ ਅਗਰ ਇਸ ਜਿਹੜੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕੀਤੀ ਹੈ, ਇਹਦੇ ਨਾਲ ਸੰਬੰਧਿਤ ਤੁਹਾਨੂੰ ਕੋਈ ਹੋਰ ਫਰਦਰ ਇਨਫੋਰਮੇਸ਼ਨ ਚਾਹੀਦੀ ਹੈ, ਤਾਂ ਤੁਸੀਂ ਇੱਕ ਮੋਬਾਈਲ ਨੰਬਰ ਨੋਟ ਕਰ ਲਓ। ਇਹ ਜਿਹੜੇ ਪੰਜਾਬ ਖੇਡ ਵਿਭਾਗ ਦੇ ਇੱਕ ਡਿਪਟੀ ਡਾਇਰੈਕਟਰ ਪੱਧਰ ਦੇ ਅਧਿਕਾਰੀ ਨੇ, ਉਹਨਾਂ ਦਾ ਨੰਬਰ ਹੈਗਾ 9884427407। ਇਸ ਨੰਬਰ ਤੇ ਤੁਸੀਂ ਕਾਲ ਕਰੋਗੇ ਤਾਂ ਤੁਹਾਨੂੰ ਹਰ ਤਰ੍ਹਾਂ ਦੀ ਇਨਫੋਰਮੇਸ਼ਨ ਉਹਨਾਂ ਵੱਲੋਂ ਦਿੱਤੀ ਜਾਊਗੀ। ਇੱਕ ਵੈਬਸਾਈਟ ਵੀ ਨੋਟ ਕਰ ਲਓ, www.pbsports.punjab.gov.in। ਇਸ ਵੈਬਸਾਈਟ ਤੇ ਵੀ ਜਦੋਂ ਤੁਸੀਂ ਹੋਮ ਪੇਜ ਤੇ ਜਾਓਗੇ ਤਾਂ ਉਹਦੇ ਤੇ ਪਰਫਾਰਮਾ ਵੀ ਤੁਸੀਂ ਡਾਊਨਲੋਡ ਕਰ ਸਕਦੇ ਹੋ ਤੇ ਹੋਰ ਵੀ ਇਨਫੋਰਮੇਸ਼ਨ ਇਹਨਾਂ ਸਪੋਰਟ ਜਿਹੜੀਆਂ ਅਸਾਮੀਆਂ ਹੈਗੀਆਂ ਨੇ, ਉਹਨਾਂ ਬਾਰੇ ਤੁਸੀਂ ਲੈ ਸਕਦੇ ਹੋ। ਸੋ ਦੋਸਤੋ, ਪੰਜਾਬ ਸਰਕਾਰ ਵੱਲੋਂ ਲਗਾਤਾਰ ਯਤਨ ਕੀਤੇ ਜਾ ਰਹੇ ਨੇ ਕਿ ਜਿਹੜੇ ਸਾਡੇ ਨੌਜਵਾਨ ਮੁੰਡੇ ਕੁੜੀਆਂ ਨੇ, ਉਹਨਾਂ ਨੂੰ ਉਹਨਾਂ ਦੀ ਯੋਗਤਾ ਦੇ ਮੁਤਾਬਕ ਨੌਕਰੀ ਮਿਲੇ, ਉਹਨਾਂ ਨੂੰ ਯੋਗਤਾ ਦੇ ਮੁਤਾਬਕ ਉਹਨਾਂ ਦੇ ਮਿਹਨਤਾਨਾ ਮਿਲੇ। ਸੋ ਇਸੇ ਕੜੀ ਤਹਿਤ ਹੀ ਜਿੱਥੇ ਵੱਖ-ਵੱਖ ਵਿਭਾਗਾਂ ਦੇ ਵਿੱਚ ਅਸਾਮੀਆਂ ਕੱਢੀਆਂ ਜਾ ਰਹੀਆਂ ਨੇ ਤੇ ਜਿਹੜੇ ਸਪੋਰਟਸ ਨਾਲ ਰਿਲੇਟਡ ਜਿਹੜੇ ਬੱਚੇ ਹੈਗੇ ਨੇ, ਨੌਜਵਾਨ ਹੈਗੇ ਨੇ, ਜਿਹੜੇ ਕੋਚ ਬਣਨ ਦੀ ਸਮਰੱਥਾ ਰੱਖਦੇ ਨੇ, ਸੋ ਉਹਨਾਂ ਵਾਸਤੇ ਇਹ ਬਹੁਤ ਵੱਡਾ ਮੌਕਾ ਹੈਗਾ। ਸੋ ਆਓ, ਇਹ ਜਿਹੜੀਆਂ 336 ਦੇ ਕਰੀਬ ਜਿਹੜੀਆਂ ਅਸਾਮੀਆਂ ਅੱਜ ਪੰਜਾਬ ਸਰਕਾਰ ਦੇ ਖੇਡ ਵਿਭਾਗ ਵੱਲੋਂ ਕੱਢੀਆਂ ਗਈਆਂ ਨੇ, ਉੱਥੇ ਜੇਕਰ ਤੁਸੀਂ ਖੁਦ ਸੁਣ ਰਹੇ ਹੋ ਤਾਂ ਤੁਸੀਂ, ਅਗਰ ਤੁਹਾਡੇ ਕੋਈ ਜਾਣਕਾਰ, ਤੁਹਾਡਾ ਕੋਈ ਰਿਸ਼ਤੇਦਾਰ ਖੇਡਾਂ ਨਾਲ ਜੁੜਿਆ ਹੈਗਾ, ਤਾਂ ਉਹਨੂੰ ਵੀ ਤੁਸੀਂ ਉਤਸ਼ਾਹਿਤ ਕਰੋ ਕਿ ਉਹ ਇਹਨਾਂ ਕੋਚਸ ਤੇ ਡਿਪਟੀ ਡਾਇਰੈਕਟਰ ਦੀਆਂ ਅਸਾਮੀਆਂ ਵਾਸਤੇ ਅਪਲਾਈ ਕਰਨ। ਇਸ ਸੂਚਨਾ ਨੂੰ ਆਪਣੇ ਤੱਕ ਹੀ ਸੀਮਤ ਨਾ ਰੱਖਣਾ, ਹੋਰਾਂ ਲੋਕਾਂ ਤੱਕ ਵੀ ਇਹ ਸੂਚਨਾ ਮੁਹੱਈਆ ਕਰਵਾਓ। ਧੰਨਵਾਦ ਜੀ।